ਹਾਂਜੀ, ਚਾਹ ਪੀਂਦੇ ਹਾਂ।
तुम्ही आले काय?
ਇੰਨੀ ਟੇਸਟੀ ਆ ਚਾਹ ਨਾ, ਨਜ਼ਾਰਾ ਆ ਗਿਆ। ਇੰਨੀ ਟੇਸਟੀ ਚਾਹ ਸਾਰੇ ਰਸਤੇ ਹੀ ਨਹੀਂ ਕਿਤੇ ਮਿਲੀ।
लय वेळ लागला तुम्हाला.
चाललं होतं.
नाही, ते त्यांच्यासाठी नाही.
कॉफी का नाही
ਇਹ ਨਾ ਕੌਫੀ।
कॉफी नाही.
ਬਹੁਤ ਹੀ ਖੂਬਸੂਰਤ ਜਿਹਾ ਨਜ਼ਾਰਾ ਲੱਗ ਰਿਹਾ ਹੈ। ਜਦੋਂ ਰੋਡ ਵੀ ਸਹੀ ਆ ਜਾਵੇ, ਵਿੱਚ ਦੀ ਪਹਾੜਾਂ ਦੀਆਂ ਛੋਟੀ ਛੋਟੀਆਂ ਜਿਹੀਆਂ ਟੀਸੀਆਂ ਆਪਦੀ ਖੂਬਸੂਰਤੀ ਹਰੇਵਾਈ ਵਾਲੀ ਦਿਖਾ ਰਹੀਆਂ ਨੇ। ਉੱਪਰੋਂ ਦੀ ਆਲੇ ਦੁਆਲੇ ਹਰੇਵਾਈ,
ਬਿਲਕੁਲ।
ਕੁਦਰਤ ਸੋਹਣੀ ਲੱਗ ਰਹੀ ਹੈ, ਸਾਫ਼ ਸਾਫ਼।
ਬਹੁਤ ਸੋਹਣਾ ਏਰੀਆ ਆ ਗਿਆ।
In 4 kilometers, keep right to stay on National Highway 347 BG.
ਹੁਣ ਦੇਖਦੇ ਹਾਂ ਕਿਤੇ ਨਾ ਕਿਤੇ ਬ੍ਰੇਕਫਾਸਟ ਕਰਨਾ ਹੈ।
ਹੁਣ ਬਸ
ਹੁਣ ਬ੍ਰੇਕਫਾਸਟ ਕਰਨ ਲਈ ਕੋਈ ਜਗ੍ਹਾ ਨਹੀਂ ਲੱਭ ਰਹੀ ਆਪਾਂ ਨੂੰ ਘੈਂਟ ਜਿਹੀ ਕੋਈ।
ਬਹੁਤ ਕੁਛ ਲੱਗ ਰਹੀ ਹੈ। ਟਾਈਮ ਵੀ ਤੁਹਾਡਾ 9 ਦਾ ਟਾਰਗੇਟ ਪੂਰਾ ਹੋ ਗਿਆ। 9 ਵੱਜ ਚੁੱਕੇ ਸਵੇਰ ਦੇ। ਦੇਖਦੇ ਆ ਜੇ ਕਿਤੇ ਵਧੀਆ ਚਾਹ ਦਾ ਤੇ ਬ੍ਰੇਕਫਾਸਟ ਦਾ ਹੋਵੇ, ਆਪਾਂ ਰੁਕਾਂਗੇ।
ਆ ਤਾਂ ਬਹੁਤ ਰਹੇ ਨੇ, ਪਰ ਜਿਸ ਤਰ੍ਹਾਂ ਦਾ ਆਪਾਂ ਥਾਂ ਲੱਭ ਰਹੇ ਹਾਂ ਉਹ ਨਹੀਂ ਲੱਭ ਰਿਹਾ ਆਪਾਂ ਨੂੰ।
Head southeast on National Highway 347 BG. Continue on National Highway 347 BG for 1.5 kilometers. Your route avoids road closures on National Highway 753. You are on the fastest route. You should reach your destination by 5:03 p.m. In 600 meters, keep right to stay on National Highway 347 BG.
Keep right to stay on National Highway 347B GT Road. Continue for 5 kilometers.
ਸਾਹਮਣੇ ਪਹਾੜਾਂ ਦੀਆਂ ਛੋਟੀ ਛੋਟੀਆਂ ਟੀਸੀਆਂ ਬੜਾ ਹੀ ਮਜ਼ੇਦਾਰ ਵਿਊ ਬਣਾ ਰਹੀਆਂ ਨੇ। ਆਲੇ ਦੁਆਲੇ ਦਾ ਝਾਕਾ ਬੜਾ ਵਧੀਆ ਲੱਗ ਰਿਹਾ। ਛੋਟੀ ਜਿਹੀ ਉਂਗਲੀ ਜਿਹੀ ਵਿੱਚ ਹੈਗੀ ਤੇ ਤੇ 3 ਘੰਟੇ ਹੋ ਚੁੱਕੇ ਸਾਨੂੰ।
3 ਘੰਟੇ ਪੂਰੇ ਹੋ ਗਏ ਤੇ ਆਪਣੀ ਗੱਡੀ ਹੈ ਜਿਹੜੀ 112 km ਚੱਲ ਚੁੱਕੀ ਹੈ, ਕਿਉਂਕਿ ਪਿੱਛੇ ਰੋਡ ਜ਼ਿਆਦਾ ਵਧੀਆ ਨਾ ਹੋਣ ਕਰਕੇ
ਉਹਨੇ ਟਾਈਮ ਕਾਫੀ ਖਰਾਬ ਕਰ ਦਿੱਤਾ।
ਬਹੁਤ ਟਾਈਮ ਵੇਸਟ ਹੋਇਆ।
ਪਹਾੜਾਂ ਨੂੰ ਕੱਟ ਕੇ ਬਣਾਇਆ ਹੋਇਆ ਰੋਡ ਇਹ। ਤੇ ਸਪੀਡ ਕਰੀ ਵੀ 100 ਟਰੱਕ ਲਈ ਅਸੀਂ।
ਇਹ ਰੋਡ ਦੇ ਉੱਤੇ ਜਿਵੇਂ ਫੂਡ ਕੋਰਟ ਵਗੈਰਾ ਹੁੰਦੇ ਨੇ ਹੋਰ ਰੋਡਾਂ ਦੇ ਉੱਤੇ, ਉਸ ਤਰ੍ਹਾਂ ਦੇ ਨਹੀਂ ਹੈਗੇ food
In 800 meters, keep right to stay on National Highway 347B.
ਦਿੱਤੇ ਹੋਏ। ਲਓ ਜੀ, ਕਿਨਾ ਚਾਹ ਪੀ ਕੇ, ਚਾਹ ਇੱਥੇ ਬਣੀ 40 ਰੁਪਏ ਦੀ, ਪਰ ਚਾਹ ਨਜ਼ਾਰਾ ਤੀ, ਇੰਨੀ ਵਧੀਆ ਚਾਹ ਮੈਨੂੰ ਨਹੀਂ ਕਿਤੇ ਮਿਲੀ।
ਕਹਿੰਦੇ ਮੈਨੂੰ ਨਹੀਂ ਕਿਤੇ ਮਿਲੀ।
ਇਹ ਏਰੀਆ।
ਇੰਦੌਰ ਤੋਂ ਆਪਾਂ ਤਕਰੀਬਨ 125 km ਅੱਗੇ ਆ ਚੁੱਕੇ ਹਾਂ ਤੇ ਹੁਣ ਚੱਲ ਕੇ ਆਪਾਂ ਅੱਗੇ ਨੂੰ ਤੁਰਦੇ ਹਾਂ। ਖਾਣਾ ਤਾਂ ਬ੍ਰੇਕਫਾਸਟ ਹੀ, ਪਰ ਵਾਲਾ ਥਾਂ ਆਪਾਂ ਨੂੰ ਹਾਲੇ ਲੱਭ ਨਹੀਂ ਰਿਹਾ। ਜਦ ਤੱਕ ਨਹੀਂ ਲੱਭਦਾ, ਮੈਂ ਕਿਹਾ ਇੱਕ ਛੋਟੀ ਜਿਹੀ ਚਾਏ ਦੀ ਕੱਪੀ, ਠੀਕ ਹੈ, ਛੋਟੀ ਜਿਹੀ ਚਾਏ ਦੀ ਕੱਪੀ ਲੈ ਲਈ ਤੇ ਹੁਣ ਆਪਾਂ ਅੱਗੇ ਸਫ਼ਰ ਦੇ ਉੱਤੇ ਤੁਰਨ ਲੱਗਦੇ ਹਾਂ। ਆਓ ਚੱਲੀਏ ਕਿ ਨਾ ਆਪਾਂ ਹੁਣ ਨੰਦੇੜ ਸਾਹਿਬ ਵੱਲ ਨੂੰ।
ਮਹਾਰਾਸ਼ਟਰ ਦੇ ਵਿੱਚ ਐਂਟਰ ਹੋ ਗਏ।
ਮਹਾਰਾਸ਼ਟਰ ਦੇ ਵਿੱਚ ਐਂਟਰੀ ਤੇ ਹੀ ਕਿਆ ਸੋਹਣੇ ਏਰੀਆ, ਖੁੱਲ੍ਹਾ ਡੁੱਲ੍ਹਾ ਦੇਖ ਚਾਰੇ ਪਾਸੇ ਨਜ਼ਾਰੇ ਵਾਲਾ।
ਮਿੱਟੀ ਜਿਹੀ ਦੇ ਪਹਾੜ ਨੇ ਨਾ।
ਮਿੱਟੀ ਕੇ ਟਿੱਲੇ हैं। ਉਹ ਸਾਹਮਣੇ ਦੇਖੋ, ਕਿਆ ਸੋਹਣਾ ਪਹਾੜ ਡਬਲ ਸ਼ੇਪ ਦਿਖਾ ਰਿਹਾ ਹੈ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਅਗਲੇ ਸਫ਼ਰ ਤੇ ਮਿਲਦੇ ਹਾਂ ਫਿਰ ਆਪਾਂ ਦੁਬਾਰਾ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਇੱਕ ਵਧੀਆ ਜਿਹਾ ਕਰ ਦਿਓ। ਧੰਨਵਾਦ ਜੀ। ਬਾਕੀ ਮਿਲਦੇ ਹਾਂ ਫਿਰ ਆਪਾਂ ਅਗਲੇ ਸਫ਼ਰ ਤੇ।